ਅੱਛਾ।
उसी में रह गया, गिर गया वो, फिर आँख से आंसू इतना आया।
ਹਾਂ, ਬੇਹੋਸ਼ ਹੋ ਕੱਢਿਆ ਜੀ ਆਪਾਂ, ਕਿਉਂਕਿ ਡਾਉਣੇ ਆ, ਬਾਕੀ ਤੇ ਉੱਤੇ ਹੀ ਆ ਇੱਥੇ।
ਨਾ ਆਈ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਛੋਟੇ ਵੱਡੇ ਭੈਣ ਭਰਾਵਾਂ ਨੂੰ ਜੀ। ਤੇ ਜੀ ਅੱਜ ਸੀਗਾ ਪ੍ਰੋਗਰਾਮ ਆਪਣਾ ਆਪਾਂ ਕਣਕ ਦੀ ਸਪਰੇਅ ਕਰਨ ਦਾ ਤੇਲੇ ਵਾਲੀ, ਤੇ ਮੌਸਮ ਥੋੜ੍ਹਾ ਜਿਹਾ ਖਰਾਬ ਹੋ ਗਿਆ ਅੱਜ। ਤੇ ਦੱਸਿਆ ਸੀਗਾ ਵੈਸੇ ਖਰਾਬ ਕੱਲ੍ਹ ਨੂੰ ਵੀ ਦੱਸਦੇ ਆ ਖਰਾਬ ਹੀ ਆ, ਉਹਦਾ ਕਰਕੇ ਕੈਂਸਲ ਕਰਤੀ। ਤੇ ਹੁਣ ਬਾਅਦ ਚ ਦੇਖਾਂਗੇ ਜੀ 2-3 ਦਿਨ ਰੁਕ ਕੇ। ਤੇ ਹੁਣ ਅੰਦਰ ਛੋਟੂ ਆਪਣਾ ਲਾਇਆ ਹੋਇਆ ਵਾ ਕਿਆਰੀ ਸਾਫ਼ ਕਰਨ, ਤੇ ਜਾ ਕੇ ਉਹਨੂੰ ਮਿਲਦੇ, ਉਹਨੇ ਕਿੰਨੀ ਕਿਆਰੀ ਸਾਫ਼ ਕਰਤੀ। ਚਲੋ ਜੀ। ਹਾਂਜੀ, ਤੇ ਨਾ ਇੱਕ ਆਪਣੇ ਆਹ ਟਾਹਲੀਆਂ, ਇੱਥੇ ਟਾਹਲੀਆਂ ਦੇ ਕਰਕੇ ਨਾ ਬਹੁਤ ਸਾਰੀ ਖਲਾਰਾ ਜਿਹਾ ਪੈ ਜਾਂਦਾ, ਪੱਤੇ ਪੁੱਤੇ ਡਿੱਗਦੇ ਨਾ ਹੁਣ ਪੱਤਝੜ ਜਿਹੀ ਕਰਕੇ, ਤੇ ਉਹਦਾ ਕਰਕੇ ਬਹੁਤ ਪੈ ਜਾਂਦਾ ਖਲਾਰਾ। ਤੇ ਆਪਣੀ ਕਿਆਰੀ 'ਚ ਬੜਾ ਪੱਤੇ ਪੁੱਤੇ ਆ ਜਾਂਦੇ ਆ, ਉਹੀ ਸਾਫ਼ ਸੂਫ ਕਰਾਇਆ ਛੋਟੂ ਤੋਂ ਅੱਜ। ਉੱਧਰ ਕਰੀ ਜਾਂਦਾ ਛੋਟੂ ਆ ਪੁਦੀਨਾ ਇਹ ਪੱਟਦੀ ਯਾਰ, ਆਹ ਵੀ ਪੱਟ ਹੀ ਦੇਈਂ ਚੰਗਾ, ਇਹ ਹੋਰ ਲਿਆ ਕੇ ਲਾਵਾਂਗੇ, ਇਹਦਾ ਖਰਾਬ ਜਿਹਾ ਵਾ। ਬਸ ਆਹੀ ਰਹਿ ਗਈ ਇੱਧਰ, ਸਾਰੀ ਚੱਕ ਦੀ। ਠੀਕ ਆ ਛੋਟੂ? ਅੰਦਰੋਂ ਆ ਬਸ। ਆਹ ਮਿਰਚਾਂ ਹੀ ਇਹਨਾਂ ਦੀ ਪੱਟੀਆਂ, ਮਿਰਚਾਂ ਹੀ ਰੱਖਤੀਆਂ ਸੀਗੀਆਂ। ਹੈਂ? ਓ ਛੋਟੂ, ਉਹ ਇੱਥੇ ਮਿਰਚਾਂ ਸੀ, ਕਿੱਧਰ ਗਈਆਂ? ਇੱਕ ਬੂਟਾ ਹੀ ਇੱਥੇ ਯਾਰ, ਕਿੱਥੇ ਵੱਡਾ ਹਰਾ ਸੀਗਾ। ਇੱਥੇ ਤਾਂ ਇਹ ਵੀ ਹੈਗਾ, ਇੱਧਰ ਵੀ ਸੀ ਕਿੰਨੇ ਸਾਲੇ, ਉਹ ਸਾਈਡ ਤੇ ਸੀਗੀ। ਲੱਭਿਆ ਨਹੀਂ, ਉਹ ਪੱਟ ਤੇ ਜਵਾਕਾਂ ਨੇ ਪੱਟ ਤੇ ਹੋਣੇ ਆ ਯਾਰ। ਚਲ ਕੋਈ ਨਹੀਂ, ਕਰ ਲਾ, ਕਰਦੇ ਸੈੱਟ ਸਾਰੀ ਐ ਵਧੀਆ ਬਣਾ ਦੇ ਇਹਨੂੰ ਹੁਣ। ਹਾਂਜੀ, ਹੁਣ ਜੀ ਛੋਟੂ ਆ ਗਿਆ ਸੀ, ਕਿਆਰੀ ਕਰ ਲਈ ਨੇ ਸਾਫ਼, ਤੇ ਪੱਠੇ ਵੱਢਣ ਆਏ ਆ ਤੇ ਮੌਸਮ ਬੜਾ ਹੋ ਗਿਆ ਖਰਾਬ, ਤੇ ਹੁਣ ਇਹਨਾਂ ਪੱਠੇ ਵਢਾ ਦਈਏ ਪਹਿਲਾਂ। ਤੇ ਕੰਮ ਤੇ ਚੱਕ ਲੇਗਾ?
ज्यादा पड़ा है।
ਹਾਂ ਹਾਂ, ਚੱਲ ਚੱਕ ਫਿਰ। ਤੇਰੀ ਇੱਕ ਪੰਡ ਗਈ।
चार ही ले जाऊंगा।
ਲੈ ਹੁਣ ਪਹਿਲਾਂ ਪੰਜ ਕਹਿੰਦਾ ਸੀਗਾ।
नहीं तो ये ज्यादा ज्यादा पा लिए ना।
ਅੱਛਾ, ਜ਼ਿਆਦਾ ਪਾ ਲਿਆ, ਠੀਕ ਆ। ਛੋਟੂ ਵੀ ਨਾ ਰਹੀ ਕਰਾਂਦਾ ਕਦੇ ਕਦੇ ਤਾਂ। ਕਿਵੇਂ ਘੁਸ ਗਿਆ ਸੀ?
वो उसके ना लात पड़ गया, वो है खड़ा ਸੀ।
ਮੈਂ ਕਹਿ ਥੱਲੇ ਖੜਾ ਸੀ, ਤੂੰ ਦੇਖਿਆ ਨਹੀਂਗਾ?
नहीं, पीछे रख रहे ਪਲਾਈ।
ਹਾਂ।
तरफ पड़ गया।
ਅੱਛਾ।
उसी में रह गया, गिर गया वो, फिर आँख से आंसू इतना आया।
ਹਾਂ, ਬੇਹੋਸ਼ ਹੋ ਗਿਆ?
इतना कि बेहोश हो गए। फिर एक आया वो साबल लेके बड्डा।
ਹਾਂ।
फिर वो ਅੰਦਰੋਂ ਬਾਹਰ।
ਹਾਂ।
पैर की थम जोर से खींचा है।
ਹਾਂ।
मैं तो खून दे दो इतना बड़ा बड़ा।
ਹਾਂਜੀ, ਵੱਢੇ ਗਏ ਪੱਠੇ ਜੀ, ਇੱਕ ਪੰਡ ਰਹਿ ਗਈ, ਬਸ ਚੁਕਾ ਕੇ ਛੋਟੂ ਨੂੰ ਤੇ ਫਿਰ ਚੱਲਦੇ ਆ ਜੀ ਕਬੂਤਰਾਂ ਕੋਲੇ, ਦਿਖਾਉਂਦੇ ਆ ਕਬੂਤਰ ਕਿਹੜੇ ਉਡਾਏ ਸੀ ਆਪਾਂ। ਅੱਜ ਤਾਂ ਬੰਦ ਹੀ ਆ, ਕੱਢੇ ਆ ਉਹ ਉਡਾਉਣ ਨੂੰ, ਦਿਖਾਵਾਂਗੇ।
बहुत हो गया इसमें।
ਹੈਂ? ਕੀ ਚ?
वो गार दिए थे, ਪੱਟਿਆ हुआ एक दो वाला हो गया।
ਸਗਮਲ?
हाँ जी।
ਸਗਮਲ ਹੁਣ ਤਾਂ ਹੋ ਗਏ ਭੋਰਾ ਵੱਡੇ ਵੱਡੇ, ਹੁਣ ਇਹ ਪੱਟ ਕੇ ਲੈ ਜਾਣੇ ਇਹ, ਸਬਜ਼ੀ ਧਰਾਂਗੇ ਇਹਨਾਂ ਦੀ।
हाँ, तो ये भी ले जाओ। ਹੁਣ तो ਪੱਠਾ ਵੀ ਵੱਢਿਆ ਗਿਆ, ਦਿਸੂਗਾ ਸਾਹਮਣੇ।
ਉਹ ਭੇਡਾਂ ਵਾਲੇ ਨੀ ਜਿਹੜੇ ਆਉਂਦੇ ਸੀ ਚਾਰਨ, ਉਹ ਹੋਣਗੇ, ਉਹ ਲੈ ਕੇ ਗਏ ਹੋਣ। ਸਾਰੇ ਵੱਡੇ ਵੱਡੇ ਜਿਹੇ ਹੋਣੇ, ਮਾੜੇ ਮੋਟੇ ਲੈ ਗਏ, ਬਾਕੀ ਜਿਹੜੇ ਬਰੀਕ ਸੀਗੇ ਉਹ ਛੱਡ ਗਏ, ਵਿੱਚ ਸੁੱਟ ਗਏ ਇੱਥੇ। ਨਾ ਰੱਬ ਜਿਹਾ ਮੀਂਹ ਪਾਉਂਦਾ, ਨਾ ਪਾਉਂਦਾ, ਨਾ ਕਰਦਾ, ਕਣੀਆਂ ਹੀ ਛੱਡ ਦਿੰਦਾ ਮਾੜੀਆਂ ਜਿਹੀਆਂ, ਫੇਰ ਹਟ ਜਾਂਦਾ।
उधर है एक दो मोटा।
ਹੈਂ?
बहुत मोटा है।
ਕੀ?
ਮੂਲੀ।
ਇੱਧਰ? ਉਹ ਵੀ ਕੱਢ ਲਾਂਗੇ। ਚਲੇ ਜਾਣੇ ਤੇਰੇ ਪੱਠੇ ਜੇ, 3-4 ਦਿਨ ਚਲੇ ਜਾਣੇ ਪੱਠੇ ਤੇਰੇ।
ये वाला? मैं तो ਹੁਣੇ ਵੱਢ दूंगा, 10 मिनट लगूगा।
ਹੁਣ ਵੱਢ ਕੇ ਕਰਾਂਗੇ ਕੀ, ਖਰਾਬ ਹੋ ਜਾਣੇ ਪਏ ਪਏ ਉਹ।
हाँ, वही, उसी कारण तो कल नहीं ਵੱਢ, वो रात ਵੱਢते तो इसको ਅੱਧਾ ਹੁੰਦਾ, सूख जाता है।
ਪਾਣੀ ਜਿਹਾ ਉੱਡ ਜਾਂਦਾ, ਸੁੱਕ ਜਾਂਦੇ ਸਾਲੇ। ਚੱਲ। ਚਲੋ ਜੀ, ਚੱਲੀਏ, ਚੱਕ ਲਈਏ ਦਾਅ। ਆਹ ਸਾਡਾ ਦਾਅ ਪਿਆ, ਦਾਅ, ਦਾਅ, ਦਾਅ ਚੱਕ ਲਈਏ। ਚਲੋ, ਮਿਲਦੇ ਹਾਂ ਤੁਹਾਨੂੰ ਕਬੂਤਰਾਂ ਕੋਲੇ, ਹੋਈ ਜਾਂਦਾ ਸਾਡਾ ਛੋਟੂ। ਹਾਂਜੀ, ਆ ਗਏ ਜੀ ਕਬੂਤਰਾਂ ਕੋਲੇ। ਆਹ ਕਬੂਤਰ ਕੱਢਿਆ ਜੀ ਆਪਾਂ, ਕਿਉਂਕਿ ਉਡਾਉਣੇ ਆ, ਬਾਕੀ ਤੇ ਉੱਤੇ ਹੀ ਆ, ਇਹ ਇੱਥੇ ਰੱਖੇ ਹੋਏ ਆ। ਆਹ ਥੱਲੇ ਕਬੂਤਰੀਆਂ ਤੇ ਵਿੱਚ ਬੱਚੇ ਜਿਹੇ ਆ, ਉੱਤੇ ਕਬੂਤਰਾਂ ਦੇ ਵਿੱਚ, ਇਹਨਾਂ ਦੇ ਵਿੱਚ ਬੱਚੇ ਫਿਰਦੇ ਆ ਜੀ, ਤੇ ਦੋ ਉੱਧਰ ਆ, ਇਹ ਜੋੜੀ ਛੱਡੀ ਹੋਈ ਹੈ ਜੀ। ਕਬੂਤਰ ਥੋੜ੍ਹਾ ਪਾਸੇ ਪੈਰ ਲਾਉਂਦਾ ਸੀਗਾ, ਮੈਂ ਕਿਹਾ ਚੱਲ ਉਹਦੇ ਨਾਲ ਮਿਲਾ ਕੇ ਕੱਢ ਕੇ ਦੇਖ ਲੈਂਦੇ ਆ, ਜੇ ਹਟ ਜਾਵੇ ਤਾਂ। ਦੇਖੋ।
ਸੋ ਜੀ ਕਿਵੇਂ ਲੱਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਮੌਸਮ ਤਾਂ ਚਲੋ ਖਰਾਬ ਹੀ ਆ, ਤੇ ਹੋਰ ਜਿਵੇਂ ਕਿ ਹੋਰ ਕੰਮ ਤਾਂ ਸਾਰੇ ਰੁਕ ਗਏ ਘਰ ਦੇ। ਸੋਚਿਆ ਅੱਜ ਕੱਪੜੇ ਹੀ ਸਾਂਭ ਲਈਏ ਸਰਦੀਆਂ ਵਾਲੇ, because 5 ਤਰੀਕ ਨੂੰ ਬੱਚਿਆਂ ਦੇ ਐਗਜ਼ਾਮ ਸ਼ੁਰੂ ਹੋ ਜਾਣੇ ਆ, ਵਿਕਰਮਦੀਪ ਤੇ ਪਰਮਵੀਰ ਦੇ। ਹੁਣ ਕੱਲ੍ਹ ਨੂੰ ਉਹਨਾਂ ਦਾ ਕੰਪਿਊਟਰ ਦਾ ਪਹਿਲਾਂ, ਫਿਰ 5 ਤਰੀਕ ਨੂੰ ਉਹਨਾਂ ਦੇ ਲਗਾਤਾਰ ਐਗਜ਼ਾਮ ਸ਼ੁਰੂ ਹੋ ਜਾਣੇ ਆ। ਮਤਲਬ ਛੁੱਟੀਆਂ ਤਾਂ ਹੋਣਗੀਆਂ ਵਿੱਚ ਵਿੱਚ, ਬਟ ਉਹਨਾਂ ਦੀ ਸਟੱਡੀ ਹੀ ਕੰਪਲੀਟ ਹੋਊਗੀ। ਬਾਕੀ ਨਾਲ ਨਾਲ ਘਰ ਦੇ ਕੰਮ ਜਿਹੜੇ ਆਪਾਂ ਕਰਦੇ ਆ ਰੂਟੀਨ 'ਚ, ਉਹ ਬਹੁਤ ਜ਼ਿਆਦਾ ਹੋ ਜਾਂਦੇ ਆ। ਫਿਰ ਬੱਚਿਆਂ ਵਾਸਤੇ ਸਮਾਂ ਵੀ ਕੱਢਣਾ ਪੈਂਦਾ ਵਾ ਪੜ੍ਹਾਈ ਵਾਸਤੇ। ਸੋ ਅੱਜ ਅਸੀਂ ਆਖਿਆ ਕੱਪੜੇ ਹੀ ਸਾਂਭ ਦਿੰਦੇ ਆ। ਅਸੀਂ ਅੱਜ ਕੱਪੜੇ ਸਾਂਭਦੇ ਆ ਸਰਦੀਆਂ ਵਾਲੇ, ਥੋੜ੍ਹੀਆਂ ਅਲਮਾਰੀਆਂ ਨੂੰ ਵੀ ਸ਼ਾਂਤੀ ਆਊਗੀ, ਕੱਪੜੇ ਥੋੜ੍ਹੇ ਹੋ ਕੇ ਅਲਮਾਰੀਆਂ 'ਚ। ਫੇਰ ਇਹ ਥੋੜ੍ਹਾ ਔਖਾ ਲੱਗਦਾ ਵੀ ਜਦੋਂ ਸਰਦੀਆਂ ਦੇ ਸਾਂਭਣੇ ਆ, ਗਰਮੀਆਂ ਦੇ ਰੱਖੋ, ਸਰਦੀਆਂ ਦੇ ਰੱਖੋ, ਬੜਾ ਔਖਾ ਲੱਗਦਾ ਵਾ, ਬਟ ਕਰਨਾ ਤਾਂ ਪੈਂਦਾ ਹੀ ਆ ਸਰਦੀ ਦੇ ਮੌਸਮ ਦੇ ਹਿਸਾਬ ਨਾਲ।
ਆ ਤੇ ਲਾ।
ਲਓ ਲਓ ਲਓ, ਲਾਈ ਸੀ ਨਾ ਤੈਂ। ਆ ਲਓ। ਕੰਮ ਤਾਂ ਉਹੀ ਹੁੰਦੇ ਆ ਜੀ ਘਰ ਦੇ, ਬਟ ਜੇ ਆਪਣੇ ਮਤਲਬ ਫੈਮਿਲੀ ਦੇ ਮੈਂਬਰ ਹੈਲਪ ਕਰਦੇ ਆ ਕੰਮਾਂ ਦੇ ਵਿੱਚ ਤਾਂ ਬਹੁਤ ਈਜ਼ੀਲੀ ਹੁੰਦਾ ਵਾ, ਤੇ ਇਸ ਦੇ ਨਾਲ ਨਾਲ ਤੁਹਾਡਾ ਸਮਾਂ ਵੀ ਵਧੀਆ ਲੰਘਦਾ ਵਾ, ਤੁਸੀਂ ਬੋਰ ਨਹੀਂ ਹੁੰਦੇ ਜੇ ਤੁਹਾਡਾ ਕੋਈ ਫੈਮਿਲੀ ਦਾ ਮੈਂਬਰ ਤੁਹਾਡਾ ਸਾਥ ਦਿੰਦਾ ਵਾ।
ਚਲ। ਆ ਥੱਲੇ ਲੈ ਜਾ।
ਤਾਂ ਮੈਂ ਇਹੀ ਕਹਿਣਾ ਚਾਹਾਂਗੀ ਜੀ ਸਾਰੇ ਭੈਣ ਭਰਾਵਾਂ ਨੂੰ ਕਿ ਆਪਣੇ ਘਰਾਂ ਵਿੱਚ ਤੁਸੀਂ ਮਤਲਬ ਇੱਕ ਦੂਜੇ ਦੀ ਹੈਲਪ ਕਰਿਆ ਕਰੋ। ਖੁਸ਼ੀ ਮਹਿਸੂਸ ਹੁੰਦੀ ਜਦੋਂ ਆਪਾਂ ਰਲ ਕੇ ਕੰਮ ਕਰਦੇ ਹਾਂ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੰਮੀ ਲੈਣ ਗਈ ਸੀ ਬੱਚਿਆਂ ਦਾ ਖਾਣਾ ਦਾਣਾ, ਕਿਉਂਕਿ ਬੱਚੇ ਆ ਕੇ ਕੁਛ ਨਾ ਕੁਛ ਸਕੂਲੋਂ ਖਾਂਦੇ ਹੀ, ਤੁਹਾਨੂੰ ਪਤਾ ਜ਼ਿਆਦਾ ਟਾਈਮ ਲੱਗ ਜਾਂਦਾ ਵਾ। ਮੰਮੀ ਕਹਿੰਦੇ ਮੈਂ ਤੁਰ ਕੇ ਜਾਣਾ ਵਾ। ਕੀ ਲੈ ਕੇ ਆਏ ਮੰਮੀ?
ਬਿਸਕੁਟ ਲਿਆਂਦੇ, ਖੋਏ ਲਿਆਂਦਾ, ਚਾਕਲੇਟ ਲਿਆਂਦੀ, ਟੌਫੀਆਂ ਲਿਆਂਦੀਆਂ।
ਹਾਂਜੀ, ਪਸੰਦ ਆ ਜਿਹੜਾ ਹਨਾ। ਵਿਕਰਮਦੀਪ ਤੇ ਪਰਮਵੀਰ ਖਾਣਗੇ।
ਕੀ ਕੀ ਲਿਆਂਦਾ ਇਹ ਕਿਆ? ਸੌਦਾ ਲਿਆਂਦਾ।
ਠੀਕ ਆ। ਹਾਂਜੀ।
ਤੇਲ ਕਹਿੰਦਾ ਕੱਟ ਦੇ ਵਿੱਚ ਤੇਲ
ਤੇਲ ਨਹੀਂ ਪੀਣਾ। ਮੰਮੀ ਨੇ ਤਾਂ ਆਹੀ ਦੱਸਣਾ ਸੀ ਨਾ ਮੰਮੀ ਵੀ ਸੌਦਾ ਲਿਆਂਦਾ, ਕੀ ਕੀ ਲਿਆਂਦਾ, ਮੈਂ ਤਾਂ ਹੀ ਪੁੱਛਿਆ ਵਾ।
ਸੌਦਾ ਲਿਆਂਦਾ। ਆਵੇ ਤੇ ਆਹ ਨਾ ਤੋਤਾ, ਆਹ ਭੂੰਦੜੀ ਭਰ ਦੇ ਤੋਤੇ ਦਾ।
ਅੱਜ ਨਹੀਂ ਮੈਂ ਜਾਣਾ, ਸਾਡੇ ਬੈਗ ਬੜੇ ਭਾਰੇ ਆ। ਅੱਜ ਨਹੀਂ ਜਾਣਾ ਮੈਂ ਟਿਊਸ਼ਨ।
ਕਿੱਥੇ ਨਹੀਂ ਜਾਣਾ ਤੂੰ?
ਨਹੀਂ ਜਾਣਾ।
ਨਹੀਂ ਭਾਈ, ਤੇਰੇ ਨੈਟ ਤੋਂ ਰੌਲਾ ਪੱਕਾ।
ਨਾ।
ਨਹੀਂ, ਨਹੀਂ, ਨਹੀਂ।
ਡਾਈ ਕਾ ਜਾ ਕੇ ਮੈਂ ਲਿਆਉਣੀ ਆ ਉਹ।
ਐਗਜ਼ਾਮ ਆ ਗਿਆ ਆਪਣੇ।
ਨਕਲੀ ਨੋਟ ਮੈਨੂੰ ਨਹੀਂ ਪਤਾ ਹੁਣ ਡਾਈ ਨੂੰ ਕੋ ਚੱਲ।
ਨਕਲੀ ਨੋਟ ਕੀ ਕਰਨੇ ਤੂੰ? ਦਾਦੀ ਤੁਹਾਡੇ ਵਾਸਤੇ ਲੈ ਕੇ ਆਈ ਆ, ਚਾਕਲੇਟ ਲੈ ਕੇ ਆਈ ਆ ਦਾਦੀ। ਤੇ ਦਾਦੀ ਤੁਹਾਡੇ ਲੈ ਕੇ ਆਈ ਆ ਨਾਲੇ ਚਾਕਲੇਟ, ਨਾਲੇ ਬਿਸਕਿਟ ਲੈ ਕੇ ਆਏ ਆ।
ਨਹੀਂ, ਮੈਂ ਨਹੀਂ ਉਹ ਖਾਣਾ, ਮੈਨੂੰ ਉਹ ਲਿਆ। ਇਹ ਜੀ ਹੁਣ ਕਰੀ ਜਾਂਦਾ ਜਿੱਦ ਕਿ ਮੈਂ ਟਿਊਸ਼ਨ ਨਹੀਂ ਜਾਣਾ।
ਮੰਮੀ ਨੇ ਦੇਖ ਲਿਆ ਜੀ ਜੂਸ ਵਾਲਾ, ਮਤਲਬ ਗੰਨੇ ਦੇ ਜੂਸ ਵਾਲਾ। ਬੱਚੇ ਕਹਿੰਦੇ ਅਸੀਂ ਪੀਣਾ ਵਾ, ਮੰਮੀ ਕਹਿੰਦੇ ਰੋਕ ਲਓ ਫਿਰ। ਵਿਕਰਮ ਉਹ ਉੱਥੋਂ ਤੱਕ ਭੱਜ ਕੇ ਜਾ ਕੇ ਲੈ ਕੇ ਆਇਆ ਜੀ, ਕਿਉਂਕਿ ਇਹਨੂੰ ਬਹੁਤ ਪਸੰਦ ਆ ਵਿਕਰਮਦੀਪ ਨੂੰ ਗੰਨੇ ਦਾ ਜੂਸ। ਹੁਣ ਸਾਰੇ ਨੇੜੇ ਖੜੇ ਆ ਪੀਣ ਦੇ ਮਾਰੇ। ਬੜੇ ਖੁਸ਼ ਆ ਇਹ ਵੀ ਅਸੀਂ ਜੂਸ ਪੀਣਾ ਵਾ। ਨਾ ਆਈ। ਟਿਊਸ਼ਨ ਤਾਂ ਜਾਣਾ ਹੀ ਜਾਣਾ ਵਾ ਵਿਕਰਮ। ਨਹੀਂ, ਨਹੀਂ, ਜਾਣਾ ਹੀ ਜਾਣਾ ਟਿਊਸ਼ਨ ਤਾਂ। ਦੇਖੋ, ਮੰਮੀ ਦੇਸੀ ਕੱਪ ਰੱਖੀ ਬੈਠੇ ਜੂਸ ਪੀਣ ਨੂੰ। ਬੱਚੇ ਕਹਿੰਦੇ ਅਸੀਂ ਕੱਚ ਦੇ ਅੱਜ ਪੀਣੇ ਆ, ਕੱਚ ਦੇ ਰੱਖੋ।
ਫੜਾਈ ਸੀ।
ਕਿੰਨੇ ਰੁਪਏ ਗਲਾਸ ਦਿੱਤਾ? ਗਲਾਸ ਕਿੰਨੇ ਰੁਪਏ ਦਿੱਤਾ?
ਪਾ ਦੋ ਮੰਮਾ, ਛੱਡ ਲਈ ਸੀਗਾ।
ਇਹਦਾ ਰੱਖ ਵਿਕਰਮ, ਵੇਟ ਕਰਿਆ ਕਰ। ਮੰਮੀ, ਰਾਤੀ ਦਾ ਤਾਂ ਹੈ ਨਹੀਂ ਮੈਨੂੰ। ਗਲਾਸ ਤਾਂ ਦਿਖਦਾ ਨਹੀਂ।
ਚਲੋ ਹੁਣ ਟਿਊਸ਼ਨ ਤੇ ਭੱਜ ਕੋਲੇ ਪੈ।
ਨਹੀਂ।
ਤੁਸੀਂ ਹੁਣ ਤਾਂ ਟਿਊਸ਼ਨੋਂ ਆਏ ਆ, ਉਹਦੀ ਪਤੰਗ ਲੱਗ ਗਏ। ਕੋਈ ਪਤੰਗਾਂ ਦਾ ਟਾਈਮ ਤਾਂ ਲੰਘਿਆ ਪਿਆ ਹੁਣ। ਹੈਂ?
ਦੋ ਤਾਂ ਹੱਥ ਲਾਉਦੀ ਆ।
ਕੀ ਬੱਸ? ਓਏ, ਕੀ ਬੱਸ?
ਯਾਰ ਦੋਸਤੋ, ਪਤੰਗ ਨਹੀਂ ਉੜਦੀ।
ਉੜਦੀ ਨਹੀਂ? ਲੈ, ਲੈ ਫੜ, ਮੈਂ ਸਹੀ ਕਰਕੇ ਦੇਵਾਂ, ਫੋਨ ਫੜ।
ਦੋਸਤੋ, ਹਾਂਜੀ, ਮੈਥੋਂ ਉੜਦੀ ਨਹੀਂ ਸੀ ਪਤੰਗ, ਤਾਂ ਕਰਕੇ ਹੁਣ ਕਰਦਾ ਗਾ ਡੈਡੀ ਸਹੀ। ਦੇਖਦੇ ਆ ਜੀ, ਇਹ ਗੋਤੇ ਬੜੇ ਖਾਂਦੀ ਆ।
ਤੁਸੀਂ ਚੈੱਕ ਕਰੋ ਅੱਜ ਦਾ ਮੌਸਮ, ਤੁਹਾਨੂੰ ਹਵਾ ਚੈੱਕ ਕਰਾਉਂਦਾ। ਚੈੱਕ ਕਰ, ਚੈੱਕ ਕਰ, ਗੱਭਰੂ ਦੀ ਹਵਾ ਚੈੱਕ ਕਰ। ਦੋਸਤੋ, ਉਧਰ ਨੂੰ ਮਾਰੀ ਜਾਂਦੀ ਆ ਯਾਰ। ਚੱਕਰ ਹੈ ਕੋਈ ਬਬੂਆ इसमें, ਚੱਕਰ ਹੈ ਕੋਈ ਬਬੂਆ, ਕੋਈ ਚੱਕਰ ਹੈ इसमें ਬਬੂਆ। ਉਹ ਦੇਖ ਕਿਵੇਂ ਨੀਚੇ ਆਉਂਦੀ ਆ। ਉਹ ਦੇਖੋ ਜੀ, ਗੁੜੀ ਸਿਖਰਾਂ ਦੇ ਜੱਟ ਦੀ। ਉਹ ਤਾਂ ਹੈ ਨਹੀਂ ਗੀ, ਹਜੇ ਹੋ ਜਾਣੀ ਹੈ ਥੋੜੇ ਕੁ ਟਾਈਮ।
ਲੈ।
ਹਾਂਜੀ, ਮੇਰੀ ਵਾਰੀ ਆ ਗਈ ਆ ਡੋਨ। ਦੇਖੋ ਜੀ ਗੁੱਡੀ ਸਿੱਧੂ। ਦੋਸਤੋ, ਪੂਛ ਲੈ ਗਈ ਉਹਦੀ।
ਹਾਂ, ਕੀ ਹੋ ਗਿਆ?
ਉਹਦੀ ਪੂਛ ਟੁੱਟ ਗਈ।
ਬਿੱਕਰ ਕਿੱਧਰ ਗਿਆ ਹੁਣ?
ਕੀ ਪਤਾ।
ਤੂੰ ਮਨਾ ਦੀ ਪਤੰਗ ਲੈਣ ਗਿਆ ਨਾ।
ਨਹੀਂ ਲੱਗਦਾ ਪਿੱਛੇ ਲਾਉਂਗਾ।
ਤੂੰ ਆਦੀ ਚੱਕ ਲੈ ਆ।
ਮੈਨੂੰ ਵੀ ਡੋਣੀ।
ਡੋਣੀ ਆ, ਲਿਆ ਤੈਨੂੰ ਚੜਾ ਦਿੰਦੇ ਆ ਫਿਰ ਆਪਾਂ। ਕੰਦੀ ਬੰਨਣ ਵਾਲੀ ਆ ਇਹਦਾ? ਕੰਦੀ ਬੰਨਣ ਵਾਲੀ ਆ?
ਹਾਂ।
ਲੈ ਬੰਨੇ ਫਿਰ 2 ਮਿੰਟ।
ਡੈਡੀ, ਇਹਨੂੰ ਵਾਪਸ ਪੇਚਾ ਲਾਉਣਾ।
ਹਾਂ ਹਾਂ, ਤੇਰੀ ਚੜੀ ਨਹੀਂ ਹੈ ਬਿੱਕਰਾ। ਐ ਬਿੱਕਰ ਡਾਲੀ ਡਾਲੀ ਡਿੱਗ ਪਈ ਹੈ ਓਏ। ਲੈ ਹਵਾ ਕਿੰਨੀ। ਲੈ ਚੱਪ ਕੱਢ ਲੈ ਇਹਦੀ।
ਮੈਂ ਕਿੰਨੀ ਵਾਰ ਵਾਲਾ ਟੱਕਾ ਹੈ।
ਹਾਂ, ਆਹੋ ਆਹੋ। ਮੌਸਮ ਦੇਖੋ ਕਿੰਨਾ ਕਾਇਮ ਹੋ ਗਿਆ ਹੁਣ। ਬੱਦਲਵਾਈ ਬੱਦਲਵਾਈ ਹੋਈ ਪਈ ਆ। ਚੜਾਵਾਂ ਮੈਂ? ਲੈ ਹੈ ਡੋਰ ਛੱਡਤੀ ਮੈਂ, ਤੂੰ ਫੜੇਗਾ, ਮੈਂ ਛੱਡਤੀ। ਤੇ ਤਾਂ ਹੱਥ 'ਚ ਨਹੀਂ ਆਈ ਡੋਰ। ਮਜ਼ਾਕ ਨਹੀਂ, ਕਿੱਥੇ ਗਈ ਤੇਰੇ? ਉਹ ਗਈ ਹੈ।
ਹਾਂਜੀ, ਅਸੀਂ ਐ ਖੇਤ ਗੇੜਾ ਮਾਰਨ। ਹਾਂ, ਦੇਖੋ ਜੀ, ਸਾਨੂੰ ਨਾ ਹਰ ਰੋਜ਼ ਇਹ ਖੇਤ 'ਚ ਗੇੜਾ ਮਾਰਨਾ ਪੈਂਦਾ ਗਾ, ਕਿਉਂਕਿ ਨਾ ਸਾਡੇ ਨਾ ਬਾਹਲੇ ਕੋਲੇ ਮੰਡੀ ਆ, ਤਾਈਓ ਸਾਨੂੰ ਮੱਝਾਂ ਗਾਵਾਂ ਢੱਠਿਆਂ ਦਾ ਡਰ ਰਹਿੰਦਾ ਗਾ। ਤਾਂ ਕਰਕੇ ਜੀ ਅਸੀਂ ਹਰ ਰੋਜ਼ ਗੇੜਾ ਮਾਰਦੇ ਆ ਦੋਸਤੋ। ਜੀ ਅਸੀਂ ਆ ਗਏ ਆ, ਪਹੁੰਚ ਗਏ ਆ ਖੇਤ। ਉਹ ਦੇਖੋ ਜੀ, ਟਨ ਟੜੰ ਟਨ ਟੜੰ ਟਨ ਟੜੰ ਟਨ ਟੜੰ। ਖੇਤ ਹੈ। ਸਾਨੂੰ ਹਰ ਵਾਰੀ ਗੇੜਾ ਮਾਰਨਾ ਪੈਂਦਾ ਗਾ। ਤੁਸੀਂ ਕਮੈਂਟ ਕਰਕੇ ਦੱਸਿਓ ਕਣਕ ਕਿਹੇ ਹੀ ਆ। ਜੇ ਕੋਈ ਦਵਾਈ ਪਾਉਣ ਵਾਲੀ ਹੋਵੇ ਤਾਂ ਸਾਨੂੰ ਦੱਸ ਦਿਓ, ਅਸੀਂ ਪਾ ਦਾਂਗੇ। ਸਾਡੀ ਹੈਲਪ ਕਰਿਓ ਪਲੀਜ਼।
ਉਧਰ ਜੀ ਹੁਣ ਕੜਕਣ ਲੱਗ ਗਈ ਆ ਬਿਜਲੀ। ਉਧਰ ਜੀ ਤਾਂ ਬੱਦਲ ਬਾਰੀ ਬਹੁਤ ਹੋਈ ਆ ਜੀ ਅੱਜ। ਕੁਛ ਨਹੀਂ ਪਤਾ ਕਦ ਡੇਂਗੇ ਡੇਂਗੇ ਮੀਂਹ ਆ ਜਾਵੇ, ਮੋਏ ਮੋਏ ਹੋ ਜਾਵੇ ਮੀਂਹ ਦਾ ਜੀ। ਉਹ ਦੇਖੋ ਜੀ, ਅਸੀਂ ਪਤੰਗ ਉਡਾਉਂਦੇ ਪਏ ਸੀਗੇ ਨਾ ਇੱਧਰਲੀ ਸਾਈਡ, ਜਦ ਮੈਂ ਇੱਧਰ ਬਿਜਲੀ ਬਹੁਤ ਕੜਕੀ ਸੀ ਜੀ, ਬਹੁਤ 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 ਜ਼ਿਆਦਾ ਬਿਜਲੀ ਕੜਕੀ ਸੀ ਜੀ। ਉਹ ਦੇਖੋ ਜੀ, ਹੁਣ ਹੁਣ ਉੱਥੇ ਐਗਜ਼ੈਕਟ ਉੱਥੇ ਬਿਜਲੀ ਖੜਕੀ ਸੀ। ਦੇਖੋ ਜੀ, ਅੱਗੇ ਠੱਠਾ, ਪਿੱਛੇ ਡੈਡੀ। ਠੱਠੇ ਨੂੰ ਭਜਾਉਣ ਦਾ ਕੰਮ ਆ। ਇਹਨੂੰ ਉੱਧਰ, ਇਹਨੂੰ ਅਸੀਂ ਨਾ ਰਾਹ ਚੋਂ ਐਂ ਸੜਕ ਤੇ ਕੱਢ ਦੇਣਾ, ਕਣਕ ਨਾ ਖਾ ਜਾਵੇ, ਖਾਂਦੇ ਬਹੁਤ ਆ ਕਣਕ। ਅੱਜ ਜੀ ਬਹੁਤ ਬਹੁਤ ਜ਼ਿਆਦਾ ਮੀਂਹ ਪੈਣਾ ਗਾ, ਸ਼ਾਇਦ ਰਾਤ ਨੂੰ ਵੀ ਕੀ ਪਤਾ ਸਾਡੀ ਛੁੱਟੀ ਹੋ ਜਾਵੇ। ਊਂ ਤਾਂ ਸਾਡੇ ਫਾਈਨਲ ਐਗਜ਼ਾਮ ਆ ਕੱਲ, ਫਾਈਨਲ ਨਹੀਂ ਗਾ, ਇਹ ਸਾਡਾ ਪਹਿਲਾ ਐਗਜ਼ਾਮ ਆ 2 ਤਰੀਕ ਨੂੰ। ਬਾਕੀ ਹਜੇ ਪਏ ਸਾਡੇ ਹੋਣੇ 16 ਨੂੰ ਖਤਮ। ਸਕੂਲ ਵਾਲਿਆਂ ਨੇ ਸਾਡੀ ਕੱਢ ਦੇਣੀ ਆ ਜਾਨ ਯਾਦ ਕਰਨ ਚ। ਹਾਂਜੀ, ਅਸੀਂ ਚੱਲੇ ਆ ਘਰੇ, ਹੁਣ ਤੁਹਾਨੂੰ ਘਰੇ ਜਾ ਕੇ ਮਿਲਦੇ ਆ। ਤੇ ਜੀ ਪਾਪਾ ਨੇ ਬਣਾਇਆ ਦਹੀਂ, ਸਾਗ, ਦਾਲ ਵੀ ਅੱਜ ਮੈਨੂੰ ਬਹੁਤ ਪਸੰਦ ਆ, ਮੈਂ ਤਾਂ ਲੈਣਾ ਗਾ। ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਘੰਟੀ ਦਾ ਬਟਨ ਵੀ ਦਬਾ ਦਿਓ, ਸ਼ੇਅਰ ਵੀ ਕਰ ਦਿਓ।